ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਪਿਆਰੇ ਪਿਆਰੇ ਜਿਹੇ ਕਾਟਨ ਪ੍ਰਿੰਟ ਦੇ ਸੂਟ ਨੇ ਜਿਹੜੇ ਉਹ ਲੈ ਕੇ ਆਏ ਆ। ਠੀਕ ਹੈ ਜੀ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਸਿਲੈਕਟ ਕਰਕੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਜਿਹੜਾ WhatsApp number ਹੈ ਉਹ ਅਸੀਂ ਵੀਡੀਓ ਦੇ ਵਿੱਚ ਇੱਥੇ ਮੈਂਸ਼ਨ ਕਰਾਂਗੇ ਉੱਪਰ, ਠੀਕ ਹੈ, ਮੈਂਸ਼ਨ ਕੀਤਾ ਹੋਊਗਾ। ਤਾਂ ਤੁਸੀਂ ਜਿਹੜਾ ਸੂਟ ਵੀ ਤੁਹਾਨੂੰ ਪਸੰਦ ਹੈ ਉਹ ਵਾਲਾ ਸਾਡਾ ਨੰਬਰ ਸੇਵ ਕਰਕੇ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਤੁਸੀਂ ਭੇਜ ਸਕਦੇ ਹੋ। ਬਹੁਤ ਹੀ ਸਸਤੇ ਰੇਟ ਤੇ ਜਿਹੜੇ ਹੈਗੇ ਨੇ ਇਹ ਸੂਟ ਨੇ ਆਪਣੇ, ਬਹੁਤ ਹੀ ਪਿਆਰੇ ਪਿਆਰੇ ਯੂਨੀਕ ਜਿਹੇ ਪ੍ਰਿੰਟ ਨੇ। ਸਾਰਿਆਂ ਦਾ ਸਟਾਫ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਸੋਹਣਾ ਸਟਾਫ ਹੈ ਇਹਨਾਂ ਦਾ। ਇਹਨਾਂ ਦੇ ਰੇਟ ਵੈਸੇ ਅਲੱਗ-ਅਲੱਗ ਨੇ ਸਾਰਿਆਂ ਦੇ। ਜਿਹੜੇ ਤਾਂ ਪਲੇਨ ਬਾਟਮ ਨਾਲ ਹੈਗੇ ਨੇ ਪ੍ਰਿੰਟਡ ਸੂਟ, ਇਹਨਾਂ ਦੇ ਸੇਮ ਰੇਟ ਨੇ। ਜਿਹੜੇ ਆਹ ਲਾਈਨਾਂ ਵਾਲੀ ਸ਼ਰਟ ਹੈ, ਕ੍ਰਸ਼ ਕਾਟਨ ਦੇ ਨੇ, ਇਹਨਾਂ ਦਾ ਰੇਟ ਅਲੱਗ ਹੈ ਜੀ। ਤੇ ਅੱਗੇ ਜਿਹੜੇ ਆਪਣੇ ਹੋਰ ਸੂਟ ਨੇਗੇ ਪ੍ਰਿੰਟਡ ਸ਼ਰਟ, ਇਹਨਾਂ ਵਿੱਚ ਆਪਣੇ ਪ੍ਰਿੰਟਡ ਸ਼ਰਟ ਤੇ ਬਾਟਮ ਹੈ ਜਿਹੜੀ ਉਹਦੇ ਉੱਪਰ ਪੇਂਟ ਕੀਤਾ ਹੋਇਆ, ਠੀਕ ਹੈ। ਇਹ ਵੀ ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਸੂਟ ਨੇ ਆਪਣੇ ਸਾਰੇ ਇਹ, ਠੀਕ ਹੈ। ਤੁਸੀਂ ਸਾਨੂੰ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਸੋਹਣੇ ਸੋਹਣੇ ਸੂਟ ਜੇ ਸਾਡੇ ਤੋਂ ਤੁਸੀਂ ਇਹ ਲੈ ਸਕਦੇ ਹੋ ਜੀ। ਆਪਾਂ ਤੁਹਾਨੂੰ ਜਿਹੜੀ ਸ਼ਿਪਿੰਗ ਹੈ ਉਹ ਫ੍ਰੀ ਦਵਾਂਗੇ, ਠੀਕ ਹੈ, ਸ਼ਿਪਿੰਗ ਦਾ ਕੋਈ ਚਾਰਜਸ ਨਹੀਂ ਹੋਊਗਾ। ਸੂਟ ਬਹੁਤ ਹੀ ਪਿਆਰੇ ਸੋਹਣੇ ਜਿਹੇ ਸੂਟ ਨੇ। ਤੁਸੀਂ ਸਾਨੂੰ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜੋ, ਸਿਰਫ ਕੱਲ ਤੱਕ ਹੀ ਇਹ ਸੂਟ ਅਵੇਲੇਬਲ ਨੇ ਆਪਣੇ ਕੋਲ, ਠੀਕ ਹੈ ਜੀ।